Final match Hasan versus Tara convent. Tara convent Malerkotla versus Hasan. ਪਿੰਡ ਦੇ ਗੱਭਰੂ, ਫਸਵਾਂ ਮੈਚ। ਡੀਪੀ ਸਰ ਦਾ ਪੂਰਾ ਜ਼ੋਰ ਲੱਗਿਆ। ਤਾਰਾ ਕਨਵੈਂਟ, ਤਾਰਾ ਕਨਵੈਂਟ, ਬਹੁਤ ਹੀ ਜ਼ੋਰ ਲੱਗਿਆ। ਮੈਡਮ ਬਹੁਤ ਹੀ ਨਾਲ ਜ਼ੋਰ ਹੱਲਾਸ਼ੇਰੀ ਦੇ ਰਹੇ ਨੇ ਤਾਰਾ ਕਨਵੈਂਟ ਵਾਲੇ ਮੈਡਮ। ਫਸਵਾਂ ਮੁਕਾਬਲਾ। ਖਿੱਚੋ, ਹਸਨ ਵਾਲੇ ਯੋਧੇ ਖਿੱਚਦੇ ਹੋਏ, ਮੈਚ ਫਸਿਆ ਹੋਇਆ ਜੀ। ਇੰਚ ਉਧਰ, ਇੰਚ ਉਧਰ। ਕਹਿੰਦੇ ਕੀ ਬਣੂਗਾ? ਕਹਿੰਦੇ ਲੈ ਗਏ। ਉਹ ਕਹਿੰਦੇ ਹਸਨ ਵਾਲਿਆਂ ਨੇ ਖਿੱਚ ਲਿਆ। ਹਸਨ ਵਾਲੇ, ਹਸਨ ਸਕੂਲ, ਹਸਨ ਸਕੂਲ, ਹਸਨ ਸਕੂਲ, ਹਸਨ ਸਕੂਲ, ਹਸਨ ਸਕੂਲ। ਕੌਣ ਜਿੱਤਿਆ? ਹਸਨ। ਉਹ ਕੌਣ ਜਿੱਤਿਆ?
ਖੜੀ ਖੜੀ ਯਾਰ। ਜਿੱਤ ਗਏ, ਜਿੱਤ ਗਏ।
ਕੌਣ ਜਿੱਤ ਗਿਆ ਜੀ? ਹਸਨ ਵਾਲੇ। ਹਾਂ। ਠਾਠਾਂ ਮਾਰਦਾ ਇਕੱਠ। ਮੁਬਾਰਕਾਂ। ਹਸਨ ਵਾਲਿਆਂ ਨੇ ਗੱਡੇ ਝੰਡੇ।